ਰੋਂਦੇ ਘਰ ਮੇਰੇ ਗੁੱਡੀਆਂ ਪਟੋਲੇ, ਓ ਰੋਂਦੇ ਘਰ ਮੇਰੇ ਗੁੱਡੀਆਂ ਪਟੋਲੇ, ਕੂੰਜ ਵੱਖ ਕੀਤੀ ਡਾਰ ਤੋਂ। ਵਿਆਹ ਕੇ ਲੈ ਗਿਆ ਨੀ ਬਾਬਲੇ ਦਾ ਹਾਣੀ, ਸੱਤਾਂ ਪਾਣੀਆਂ ਦੇ ਪਾਰ ਤੋਂ। ਵਿਆਹ ਕੇ ਲੈ ਗਿਆ ਨੀ ਬਾਬਲੇ ਦਾ ਹਾਣੀ, ਸੱਤਾਂ ਪਾਣੀਆਂ ਦੇ ਪਾਰ ਤੋਂ। ਵੱਖ ਕੂੰਜ ਕੀਤੀ ਡਾਰ ਤੋਂ। ਸਾਡੇ ਉੱਤੇ ਤਾਂ ਬਹਾਰਾਂ ਅਜੇ ਆਈਆਂ ਨੀ, ਅਸੀਂ ਖਿੜਨੇ ਤੋਂ ਪਹਿਲੋਂ ਮੁਰਝਾਈਆਂ ਨੀ। ਸਾਡੇ ਉੱਤੇ ਤਾਂ ਬਹਾਰਾਂ ਅਜੇ ਆਈਆਂ ਨੀ, ਅਸੀਂ ਖਿੜਨੋਂ ਪਹਿਲਾਂ ਮੁਰਝਾਈਆਂ ਨੀ। ਅਜੇ ਪਲ ਕੁ ਬਹਾਰ ਅਸੀਂ ਮਾਣੀ ਸੀ, ਪਲ ਕੁ ਬਹਾਰ ਅਸੀਂ ਮਾਣੀ ਸੀ, ਵੱਖ ਕਰੇ ਗੁਲਜ਼ਾਰ ਤੋਂ। ਵਿਆਹ ਕੇ ਲੈ ਗਿਆ ਨੀ ਬਾਬਲੇ ਦਾ ਹਾਣੀ, ਸੱਤਾਂ ਪਾਣੀਆਂ ਦੀ ਡਾਰ ਤੋਂ, ਸੱਤਾਂ ਪਾਣੀਆਂ ਦੀ ਡਾਰ ਤੋਂ। ਮਾਤਾ ਜੀ ਵੱਲੋਂ, ਪਰਿਵਾਰ ਵੱਲੋਂ ਬਹੁਤ ਸਾਰਾ ਇਨਾਮ ਭੇਜਿਆ ਗਿਆ। ਬਹੁਤ ਬਹੁਤ ਧੰਨਵਾਦ। ਤੈਨੂੰ ਬਾਬਲਾ ਵੇ ਕੀ ਸੀ ਮਜਬੂਰੀਆਂ, ਪਾ ਦਿੱਤੀਆਂ ਕਿਉਂ ਲੰਬੀਆਂ ਵੇ ਦੂਰੀਆਂ। ਤੈਨੂੰ ਬਾਬਲਾ ਵੇ ਕੀ ਸੀ ਮਜਬੂਰੀਆਂ, ਪਾ ਦਿੱਤੀਆਂ ਕਿਉਂ ਲੰਬੀਆਂ ਵੇ ਦੂਰੀਆਂ। ਵੇ ਮੈਂ ਤੋੜ ਕੇ ਬਲੂਰ ਦੂਰ ਸਿੱਟਤੀ, ਤੋੜ ਕੇ ਬਲੂਰ ਦੂਰ ਸਿੱਟਤੀ, ਵੱਖ ਕੀਤਾ ਪਰਿਵਾਰ ਤੋਂ। ਵਿਆਹ ਕੇ ਲੈ ਗਿਆ ਨੀ ਬਾਬਲੇ ਦਾ ਹਾਣੀ, ਸੱਤਾਂ ਪਾਣੀਆਂ ਦੇ ਪਾਰ ਤੋਂ, ਸੱਤਾਂ ਪਾਣੀਆਂ ਦੇ ਪਾਰ ਤੋਂ। ਮੇਰੀ ਉਮਰ ਦਾ ਕੇ ਨਾ ਵੇਖਿਆ ਮੇਚ ਤੂੰ, ਲੋਕੀ ਕਹਿਣਗੇ ਕਿ ਧੀ ਦਿੱਤੀ ਵੇਚ ਤੂੰ। ਮੇਰੀ ਉਮਰ ਦਾ ਨਾ ਵੇਖਿਆ ਵੇ ਮੇਚ ਤੂੰ, ਲੋਕੀ ਕਹਿਣਗੇ ਧੀ ਦਿੱਤੀ ਵੇਚ ਤੂੰ। ਵੇ ਮੈਂ ਪਰੀਆਂ ਦਾ ਦੇਸ਼ ਕੀ ਸੀ ਫੂਕਣਾ, ਪਰੀਆਂ ਦਾ ਦੇਸ਼ ਕੀ ਸੀ ਫੂਕਣਾ, ਬਿਨਾਂ ਧੌਲੇ ਦਿਲਦਾਰ ਤੋਂ। ਵਿਆਹ ਕੇ ਲੈ ਗਿਆ ਨੀ ਬਾਬਲੇ ਦਾ ਹਾਣੀ, ਸੱਤਾਂ ਪਾਣੀਆਂ ਦੀ ਧਾਰ ਤੋਂ। ਰੋਂਦੇ ਘਰ ਮੇਰੇ ਗੁੱਡੀਆਂ ਪਟੋਲੇ, ਰੋਂਦੇ ਘਰ ਮੇਰੇ ਗੁੱਡੀਆਂ ਪਟੋਲੇ, ਕੂੰਜ ਵੱਖ ਕੀਤੀ ਡਾਰ ਤੋਂ। ਵਿਆਹ ਕੇ ਲੈ ਗਿਆ ਨੀ ਬਾਬਲੇ ਦਾ ਹਾਣੀ, ਸੱਤਾਂ ਪਾਣੀਆਂ ਦੇ ਪਾਰ ਤੋਂ, ਸੱਤਾਂ ਪਾਣੀਆਂ ਦੇ ਪਾਰ ਤੋਂ, ਨੀ ਕੂੰਜ ਕੀਤੀ ਵੱਖ ਡਾਰ ਤੋਂ।
ਇਹ ਵੀ ਧੌਲਾ ਸਾਹਿਬ ਦਾ ਬੜਾ ਹੀ ਪਿਆਰਾ ਗੀਤ। ਮੈਂ ਕਿਤਾਬਾਂ ਪੜ੍ਹੀਆਂ ਤੇ ਉਹਨਾਂ ਚੋਂ ਤਾਜ਼ਾ ਤਾਜ਼ਾ ਹੀ ਮੈਂ ਤਿਆਰ ਕਰਕੇ ਲਿਆਇਆ ਸੀਗਾ। ਮੈਂ ਗੀਤ
ਉਦਾਸੀ ਜੀ ਬਾਰੇ ਜ਼ਰੂਰ, ਕਿਉਂਕਿ ਇਹ ਉਦਾਸੀ ਜੀ ਦੀ ਸਭਾ, ਬਿਲਕੁਲ ਉਹ ਸਰ। ਇਹਨਾਂ ਦੇ ਮੁਖੀ ਉਦਾਸੀ ਜੀ ਨੇ, ਉਹਨਾਂ ਦਾ ਇੱਕ ਲਿਖਿਆ ਹੋਇਆ ਗੀਤ ਜ਼ਰੂਰ ਤੁਸੀਂ ਪੇਸ਼ ਕਰੋ।
ਮੋਹਰੀ ਗੱਲ ਉਹ ਤੇ।
ਮੇਰਾ ਕੁਐਸਚਨ ਵੀ ਹੱਲ ਹੋ ਜਾਊਗਾ। ਉਦਾਸੀ ਜਾਂ ਉਦਾਸੀ ਵਰਗਾ, ਮੈਂ ਉਹਦਾ ਇੱਕ ਸਥਾਈ ਅੰਤਰਾ ਪੜ੍ਹਦਾ। ਬਹੁਤ ਸਾਰੇ ਇਹੋ ਜਿਹੇ ਸੱਜਣ ਬੈਠੇ ਨੇ, ਜਿਹੜੇ ਮੈਨੂੰ ਦੱਸ ਦੇਣਗੇ ਵੀ ਇਹ ਗੀਤ ਲਿਖਿਆ ਹੋਇਆ ਕਿਹਦਾ। ਹਾਲਾਂਕਿ ਮੈਂ ਉਦਾਸੀ ਸਾਹਿਬ ਦਾ ਹੀ ਸਮਝਦਾ ਰਿਹਾ ਇਹਨੂੰ। ਜੇ ਕਿਸੇ ਨੂੰ ਪਤਾ ਤਾਂ ਮੈਨੂੰ ਜ਼ਰੂਰ ਦੱਸ ਦਿਓ। ਤੇ ਬਾਕੀ ਉਦਾਸੀ ਦਾ ਗੀਤ ਆਪਾਂ ਅਲੱਗ ਤੌਰ ਤੇ ਜ਼ਰੂਰ ਗਾਵਾਂਗੇ, ਕਿਉਂਕਿ ਆ ਗਿਆ। ਸੁੰਨ ਮੈਂ ਸੁੰਨਿਆ ਰਾਹ ਵੇ, ਸੁੰਨ ਮੈਂ ਸੁੰਨਿਆ ਰਾਹ ਵੇ, ਕੋਈ ਉਗ ਸੁਗ ਦੱਸ ਜਾ ਮਾਹੀ ਦੀ, ਕੀ ਤੈਨੂੰ ਪੈਰ ਛੁਹਾਏ ਵੇ, ਕੀ ਤੈਨੂੰ ਪੈਰ ਛੁਹਾਏ ਵੇ, ਨਾ ਬਿੜਕ ਲਈ ਤੂੰ ਰਾਹੀ ਦੀ। ਸੁੰਨ ਮੈਂ ਸੁੰਨਿਆ ਵੇ ਰਾਹ। ਜਦ ਆਏ ਗਲ ਮੂਹੇ ਫੜ ਕੇ, ਕੰਬੇ ਤੰਦਾਂ ਕੌਲੇ ਵੇ। ਜਦ ਮੈਂ ਪੱਲੂ ਅੱਡਿਆ ਭਾਵੇਂ, ਪਰ ਉਹ ਕੁਝ ਨਾ ਗੌਲੇ ਵੇ। ਕਿਉਂ ਚੁੱਪ ਨਾ ਤੋੜੇਂ ਵੇ ਰਾਹ, ਕਿਉਂ ਚੁੱਪ ਨਾ ਤੋੜੇਂ ਵੇ ਰਾਹ, ਰਹੀ ਲੋੜ ਨਾ ਤੇਰੀ ਗਵਾਹੀ ਦੀ। ਸੁੰਨ ਮੈਂ ਸੁੰਨਿਆ ਵੇ, ਕੋਈ ਉੱਗ ਸੁੱਗ ਦੱਸ ਜਾ ਮਾਹੀ ਦੀ। ਹਾਂਜੀ, ਇਹ ਸੀਗਾ ਇੱਕ ਗੀਤ ਜੋ
ਇਹ ਜਸਵਿੰਦਰ ਹੋਏ ਇੱਕ।
ਜਸਵਿੰਦਰ, ਉਹਨਾਂ ਦੀ ਇੱਕ ਬੁੱਕ ਵੀ ਮੇਰੇ ਕੋਲੇ ਹੈਗੀ ਆ।
ਜਸਵਿੰਦਰ ਸ਼ਾਨ ਭਾਜੀ ਹੋਰਾਂ ਨੇ ਸਾਡੇ ਚਾਰ ਬੰਦਿਆਂ ਦੀ ਆਵਾਜ਼ ਰਿਕਾਰਡ ਕਰਵਾਇਆ ਸੀ, ਜਸਵਿੰਦਰ ਦਾ ਗੀਤ ਹੈ।
ਠੀਕ ਹੈ। ਜਸਵਿੰਦਰ ਦਾ। ਚਲੋ, ਇੱਕ ਮੇਰੀ ਸਮੱਸਿਆ ਦਾ ਵੀ ਹੱਲ ਹੋਇਆ, ਕਿਉਂਕਿ ਬਹੁਤ ਸਾਰੀਆਂ ਸਾਡੇ ਕਵੀ ਜਨਾਂ ਦਾ ਕਈ ਵਾਰੀ ਉਹ ਛੋਟਾ ਦਿਲ ਵੀ ਹੋ ਜਾਂਦਾ ਹੈ, ਕਈ ਵਾਰੀ ਹੋਰ ਤਰ੍ਹਾਂ ਹੀ ਕਰ ਦਿੰਦੇ ਨੇ ਉਹ ਵੀ ਕਵੀ ਨਹੀਂ ਕੁਛ ਇੱਦਾਂ ਦਾ ਕੋਈ। ਤੇ ਚਲੋ ਜੀ ਨਾ, ਮੈਂ ਉਦਾਸੀ ਸਾਹਿਬ ਨੂੰ ਸ਼ਰਧਾਂਜਲੀ ਭੇਟ ਕਰਦਾ, ਨਾਲੇ ਉਹਨਾਂ ਦੀ ਜੋ ਵਸੀਅਤ ਹੈ ਉਹ ਵੀ ਲੋਕਾਂ ਦੇ ਨਾਂ ਜੋ ਕਰਕੇ ਗਏ ਨੇ, ਉਹਦੇ ਬਾਰੇ। ਹਾਂਜੀ, ਚੰਗਾਲ ਸਾਹਿਬ। ਭਾਈ ਕਈ ਬਸ ਦੋਨਾਂ ਉਹਦੇ ਵਿਚਾਲੇ ਦੇ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਪੰਜਾਬ ਹੈਗੀ ਹੈ। ਹਾਂ, ਇੱਕ ਮਿੰਟ, ਮੈਂ ਭੇਜਦਾ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਮੇਰੇ ਲਹੂ ਦਾ ਕੇਸ ਰੇਤੇ 'ਚ ਨਾ ਰਲਾਇਓ। ਮੇਰੇ ਲਹੂ ਦਾ ਕੇਸ ਰੇਤੇ 'ਚ ਨਾ ਰਲਾਇਓ। ਮੇਰੀ ਵੀ ਜ਼ਿੰਦਗੀ ਕੀ ਇੱਕ ਬੂਰ ਸਰਕੜੇ ਦਾ, ਮੇਰੀ ਵੀ ਜ਼ਿੰਦਗੀ ਕੀ ਬਸ ਬੂਰ ਸਰਕੜੇ ਦਾ, ਆਹਾਂ ਦਾ ਸੇਕ ਕਾਫੀ, ਆਹਾਂ ਦਾ ਸੇਕ ਕਾਫੀ, ਤੀਲੀ ਬੇਸ਼ੱਕ ਨਾ ਲਾਇਓ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਜੀਵਨ ਤੋਂ ਮੌਤ ਤੀਕ ਆਉਂਦੇ ਬੜੇ ਚੁਰਾਹੇ, ਜੀਵਨ ਤੋਂ ਮੌਤ ਤੀਕ ਆਉਂਦੇ ਬੜੇ ਚੁਰਾਹੇ, ਹੈ ਜਿਸ ਦਾ ਪੰਧ ਔਖਾ, ਓਸੇ ਹੀ ਰਾਹ ਲਿਜਾਇਓ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ, ਮੇਰੀ ਸੋਚ ਨੂੰ ਬਚਾਇਓ, ਮੇਰੀ ਸੋਚ ਨੂੰ ਬਚਾਇਓ। ਉਹ ਡਾਕਟਰ ਵਾਲੀ ਗੱਲ ਵੀ ਮੈਨੂੰ ਲੱਗਦਾ ਸੀ ਵੀ ਪੂਰੀ ਹੁੰਦੀ ਜਾਂਦੀ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਸਨ ਸ਼ਿੰਗਾਰਾ ਸਿੰਘ ਚਹਿਲ ਜੀ। ਇਹਨਾਂ ਦੇ ਸਨਮਾਨ ਤੋਂ ਪਹਿਲਾਂ 1 ਮਿੰਟ ਜੁਗਰਾਜ ਧੌਲਾ ਜੀ ਨੂੰ ਬੇਨਤੀ ਹੈ ਕਿ ਉਹ ਆਪਣੀ ਗੱਲ ਕਰਨ। ਤਿਲਕ ਸਾਹਿਬ ਨੂੰ ਇੱਕ ਇੱਕ ਆ ਜਾਓ ਪਲੀਜ਼ ਫਿਰ, ਕਿਉਂਕਿ ਆਪਾਂ ਇਹਨਾਂ ਦਾ ਸਨਮਾਨ ਕਰਨਾ, ਕਿਤਾਬ ਵੀ, ਗੋਸ਼ਟੀ ਵੀ ਹੈ, ਸੀਮਤ ਸਮੇਂ ਦੇ ਵਿੱਚ।
ਹੈਲੋ, ਮੈਂ ਸਿਰਫ ਦੋ ਗੱਲਾਂ ਹੀ ਕਰਨੀਆਂ, ਮੈਂ ਟਾਈਮ ਨਹੀਂ ਲਊਂਗਾ। ਸ਼ਿੰਗਾਰੇ ਚਹਿਲ ਨੇ ਮੇਰੇ ਗੱਲ ਯਾਦ ਕਰਾਤੀ ਤੇ ਬਿਲਕੁਲ ਦਰੁਸਤ ਹੈ। ਮੈਂ ਕਿਹਾ ਸੀ ਸ਼ਿੰਗਾਰੇ ਨੂੰ ਕਿ ਇਨਕਲਾਬੀ ਗਾਇਕੀ ਸੱਚੀ ਕੋਈ ਬੋਕ ਦੇ ਸੰਗਾਂ ਨੂੰ ਫੜਾਉਣ ਵਾਲੀ ਗੱਲ ਹੈ। ਮੈਂ ਹੰਢਾਈ ਹੈ ਇਹ। ਤੇ ਉਸ ਦਿਨ ਚਹਿਲ ਸਾਹਿਬ ਨੇ ਮੈਨੂੰ ਕਿਹਾ ਸੀ ਵੀ ਮੈਂ ਪੂਰੀ ਕੋਸ਼ਿਸ਼ ਕਰੂੰਗਾ ਇਹ ਤੇ ਉਤਰਨ ਦੀ। ਲੰਡਰ ਗਾਇਕੀ ਟਾਣਾ ਦੀ ਟਾਣ ਆ ਰਹੀ ਹੈ। ਮੇਰੇ ਖਿਆਲ ਮੁਤਾਬਕ ਇੱਕ ਗੀਤ ਜਿਹੜਾ ਕੋਈ ਵੀ ਆ ਜਾਏ ਗੀਤ, ਉਹਦੀ ਉਮਰ 20-25 ਦਿਨ ਹੁੰਦੀ ਹੈ। ਉਦਾਸੀ ਸਾਹਿਬ ਨੂੰ ਗਿਆਂ ਨੂੰ ਕਿੰਨਾ ਚਿਰ ਹੋ ਗਿਆ, ਅਜੇ ਵੀ ਤਾਜ਼ਾ ਹੈ। ਸ਼ਿੰਗਾਰੇ ਚਹਿਲ ਦੀ ਕੈਸੇਟ ਹੈ ਜਿਹੜੀ, ਅਜੇ ਵੀ ਤਾਜ਼ੀ ਹੈ।
ਇਸ ਤਜਰਬੇ ਚੋਂ ਕਿਹਾ ਸੀ, ਦਿੱਲੀ ਦੇ ਮੋਰਚੇ ਦੇ ਉੱਤੇ ਜਿੰਨੇ ਵੀ ਲੱਚਰ ਗਾਉਣ ਵਾਲੇ ਕਲਾਕਾਰ ਸੀ, ਸਾਰੇ ਪਹੁੰਚ ਚੁੱਕੇ ਸੀ। ਲੇਕਿਨ ਜਿੱਦੇ ਮੋਰਚਾ ਜਿੱਤਿਆ ਗਿਆ, ਨਾ ਉਹਨਾਂ ਦੇ ਕਿਸਾਨ ਯਾਦ ਰਹੇ, ਨਾ ਉਹਨਾਂ ਦੇ ਮੋਰਚਾ ਯਾਦ ਰਿਹਾ, ਨਾ ਆਪਣੇ ਗੀਤ ਗਾਏ ਯਾਦ ਰਹੇ, ਤੇ ਉਹ ਜਿੱਥੋਂ ਆਏ ਸੀ ਉਸੇ ਗੰਦ ਵਿੱਚ ਫਿਰ ਚਲੇ ਗਏ। ਮੈਂ ਸ਼ਿੰਗਾਰੇ ਚਹਿਲ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਜਿੰਨਾ ਵੀ ਚੱਲ ਸਕਿਆ, ਜਿੰਨਾ ਵੀ ਇਹਨੇ ਟਾਈਮ ਦੇ ਸਕਿਆ, ਉਹਨੂੰ ਦਿੱਤਾ। ਤੇ ਮੈਂ ਇਸ ਗੱਲ ਤੋਂ, ਕਿਉਂਕਿ ਮੈਂ ਤੇ ਕ੍ਰਿਟਿਸਿਜ਼ਮ ਕੀਤਾ ਸੀ, ਇਹ ਪੂਰਾ ਉਤਰਿਆ। ਮੈਂ ਇਹਨੂੰ ਹਾਰਦਿਕ ਵਧਾਈ ਦਿੰਦਾ ਔਰ ਸ਼ਿੰਦਰ ਨੂੰ ਇਸ ਕਰਕੇ ਤੇ ਸਾਡੀ ਮਾਲਵਾ ਸਾਹਿਤ ਸਭਾ ਬਰਨਾਲਾ ਨੂੰ ਇਸ ਕਰਕੇ ਵਧਾਈ ਦਿੰਦਾ ਕਿ ਇਹਨਾਂ ਨੇ ਉਹ ਲੇਖਕ ਤੇ ਗਾਇਕ ਚੁਣੇ ਹੈ ਜਿਨ੍ਹਾਂ ਦੀ ਬਾਂਹ ਸਿਰਫ ਤੇ ਸਿਰਫ ਲੋਕ ਫੜਦੇ ਹੁੰਦੇ ਨੇ। ਧੰਨਵਾਦ।
ਇਹ ਸਨ ਯੁਵਰਾਜ ਧੌਲਾ ਜੀ। ਤੇਜਾ ਸਿੰਘ ਤਿਲਕ ਜੀ ਨੂੰ ਬੇਨਤੀ ਹੈ ਕਿ ਇੰਨੇ ਕੁ ਸਮੇਂ 'ਚ ਹੀ ਤੁਸੀਂ ਆਪਣੀ ਗੱਲ ਕਰੋ।
ਬਰਨਾਲਾ ਜ਼ਿਲ੍ਹਾ ਅਜੇ ਬਣਿਆ ਨਹੀਂ ਸੀ, ਸੰਗਰੂਰ ਜ਼ਿਲ੍ਹਾ ਸੀਗਾ ਤੇ ਉੱਥੇ ਸਾਡੇ ਮਾਸਟਰਾਂ ਦੇ ਕੈਂਪ ਲੱਗਦੇ ਹੁੰਦੇ ਸੀ। ਮੈਨੂੰ ਵੀ ਰਿਸੋਰਸ ਪਰਸਨ ਦੇ ਤੌਰ ਤੇ ਉੱਥੇ ਬੁਲਾਇਆ ਹੋਇਆ ਸੀ ਤੇ ਉਸ ਅਧਿਆਪਕਾਂ ਦੇ ਸੈਸ਼ਨ ਦੇ ਵਿੱਚ ਮੰਗ ਉੱਠੀ ਕਿ ਵੀ ਇੱਕ ਸ਼ਿੰਗਾਰਾ ਚਹਿਲ ਹੈ, ਨੇੜੇ ਦੇ ਕਿਸੇ ਸਕੂਲ 'ਚ ਲੱਗਿਆ ਹੋਇਆ, ਤੇ ਇੱਕ ਲੌਂਗੋਵਾਲ ਲੱਗੀ ਹੋਈ ਆ ਅਖਤਰ, ਉਹਦਾ ਨਾਂ ਕੀ ਸੀ ਪੂਰਾ ਜੀ? ਹੈਂ? ਮਨਪ੍ਰੀਤ ਅਖਤਰ। ਉਹ ਵੀ ਬਹੁਤ ਸੋਹਣਾ ਵੀ ਗਾਉਂਦੇ ਨੇ, ਉਹਨਾਂ ਨੂੰ ਜ਼ਰੂਰ ਬੁਲਾਇਆ ਜਾਵੇ 2 ਦਿਨ ਵਾਸਤੇ। ਤੇ ਮੇਰੇ ਉਹ 2 ਦਿਨ ਭੁੱਲਦੇ ਨਹੀਂ, ਜਦੋਂ ਇਹਨੇ ਚੂੜੀਆਂ ਦਾ ਹੋਕਾ ਗਾਇਆ ਸੀ ਤੇ ਉਹਨੇ ਰੰਗ ਚੋ ਕੇ ਪਰਾਤ ਵਿੱਚ ਗਾਇਆ ਸੀ। ਤੇ ਮੈਨੂੰ ਮਾਣ ਆ, ਮੈਨੂੰ ਬੜੀ ਖੁਸ਼ੀ ਹੈ, ਬਹੁਤ ਸਮੇਂ ਬਾਅਦ ਇਹਨਾਂ ਦੀ ਕੈਸਟਾਂ ਸੁਣੀਆਂ, ਇਹਨਾਂ ਦੀ ਆਵਾਜ਼ ਸੁਣੀ, ਪਰ ਇਹਨਾਂ ਦੇ ਨਿੱਜੀ ਰੂਪ 'ਚ ਕਾਫੀ ਸਮੇਂ ਬਾਅਦ ਦਰਸ਼ਨ ਹੋਏ ਨੇ। ਬਹੁਤ ਬਹੁਤ ਮੁਬਾਰਕ।
ਮਾਲਵਾ ਸਾਹਿਤ ਸਭਾ ਦੇ ਪ੍ਰਧਾਨ ਡਾਕਟਰ ਸੰਪੂਰਨ ਸਿੰਘ ਡੱਲੇਵਾਲੀਆ ਜੀ, ਉਹ ਵੀ ਇਸ ਪੁਰਸਕਾਰ ਬਾਰੇ ਆਪਣੀ ਗੱਲ ਕਰਨਗੇ। ਇਹਨਾਂ ਤੋਂ ਬਾਅਦ ਧੌਲਾ ਪਰਿਵਾਰ ਤਿਆਰ ਰਹੇ ਜੀ, ਆਪਾਂ ਸਨਮਾਨ ਕਰਾਂਗੇ।
ਹਾਜ਼ਰੀਨ ਦੋਸਤੋ, ਸ਼ਿੰਦਰ ਧੌਲਾ ਇੱਕ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਆਪਦੇ ਮਾਂ-ਬਾਪ ਨੂੰ ਮਰਨ ਨਹੀਂ ਦਿੱਤਾ। ਪੁੱਤ ਸਪੁੱਤ ਕਰੇਨ। ਇੱਕ ਪਾਸੇ ਤਾਂ ਅਸੀਂ ਇਹੋ ਜਿਹੇ ਯੁੱਗ ਵਿੱਚ ਦੀ ਵਿਚਰ ਰਹੇ ਹਾਂ ਜਿੱਥੇ ਲੋਕ ਆਪਦੇ ਬੁੱਢੇ ਮਾਂ-ਬਾਪ ਨੂੰ ਬਾਹਰ ਭੇਜ ਰਹੇ ਨੇ ਤੇ ਇੱਕ ਪਾਸੇ ਇਹ ਸਪੁੱਤਰ ਹੈ ਜਿਨ੍ਹਾਂ ਨੇ ਜਿਉਂਦਿਆਂ ਦੀ ਸੇਵਾ ਤਾਂ ਕੀਤੀ ਹੋਈ ਕੀਤੀ ਆ ਤੇ ਉਹਨਾਂ ਨੂੰ ਮਰਨ ਵੀ ਨਹੀਂ ਦੇ ਰਿਹਾ। ਮਾਂ ਪਿਓ ਕਦੇ ਨਹੀਂ ਮਰਦੇ ਹੁੰਦੇ ਜੇ ਉਹਨਾਂ ਦੀ ਔਲਾਦ ਸਿਆਣੀ ਹੋਵੇ। ਮੇਰਾ ਕਹਿਣ ਤੋਂ ਭਾਵ ਇਕੱਲਾ ਸ਼ਿੰਦਰ ਧੌਲਾ ਹੀ ਸਿਆਣਾ ਨਹੀਂ, ਇਹਦਾ ਪਰਿਵਾਰ ਵੀ ਓਨਾ ਹੀ ਸਿਆਣਾ, ਓਨਾ ਹੀ ਵਧਾਈ ਦਾ ਪਾਤਰ ਆ, ਜਿਨ੍ਹਾਂ ਨੇ ਆਪਦੇ ਮਾਂ-ਬਾਪ ਦੀ ਯਾਦ ਨੂੰ ਕਾਇਮ ਰੱਖਿਆ। ਮੈਂ ਇੰਨਾ ਹੀ ਕਹਿੰਦਾ ਵੀ ਤੂੰ ਮਘਦਾ ਰਹੀਂ ਵੇ ਸੂਰਜਾ। ਕੰਮੀਆਂ ਦੇ ਵਿਹੜੇ ਆਓ ਆਪਾਂ ਆਪੋ ਆਪਣੇ ਮਾਂ-ਬਾਪ ਨੂੰ ਸਦਾ ਹੀ ਯਾਦ ਰੱਖਿਆ ਕਰੀਏ। ਧੰਨਵਾਦ।
ਧੌਲਾ ਪਰਿਵਾਰ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆ ਜਾਣ। ਪਹਿਲਾਂ ਪਰਿਵਾਰ ਵੱਲੋਂ ਸਨਮਾਨ ਕੀਤਾ ਜਾਵੇਗਾ, ਫਿਰ ਮਾਲਵਾ ਸਾਹਿਤ ਸਭਾ ਵੱਲੋਂ ਇਹਨਾਂ ਨਾਲ ਇੱਕ ਫੋਟੋ ਕੀਤੀ ਜਾਵੇਗੀ। ਅਗਲਾ ਪ੍ਰੋਗਰਾਮ ਬਾਅਦ ਦੇ ਵਿੱਚ। ਆਓ ਜੀ, ਸਾਰਾ ਧੌਲਾ ਪਰਿਵਾਰ ਆ ਜਾਵੇ ਜੀ। ਚਹਿਲ ਸਾਹਿਬ ਤੁਸੀਂ ਸਟੇਜ ਤੇ, ਹਸਨਵੀਰ ਤੁਸੀਂ ਵੀ ਪਲੀਜ਼ ਆਓ। ਤਾੜੀਆਂ ਦੀ ਗੂੰਜ ਦੇ ਵਿੱਚ ਸ਼ਿੰਗਾਰਾ ਸਿੰਘ ਚਹਿਲ ਨੂੰ ਬੇਬੇ ਬਿਮਲਾ ਦੇਵੀ, ਬਾਪੂ ਸੂਬੇਦਾਰ ਬਚਨ ਸਿੰਘ ਧੌਲਾ ਜੀ ਦੀ ਯਾਦ ਨੂੰ ਸਮਰਪਿਤ ਤੀਸਰਾ ਪੁਰਸਕਾਰ ਮਾਲਵਾ ਸਾਹਿਤ ਸਭਾ ਦੇ ਵਿਹੜੇ।